ਬਹੁਤ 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 ਧੰਨਵਾਦ ਮਾਨਯੋਗ ਸਪੀਕਰ ਸਾਹਿਬ ਇੱਕ ਬਹੁਤ ਗੰਭੀਰ ਮੁੱਦੇ ਤੇ ਮੈਨੂੰ ਤੁਸੀਂ ਬੋਲਣ ਦਾ ਮੌਕਾ ਦਿੱਤਾ ਗਿਆ ਬਹੁਤ ਬਹੁਤ ਧੰਨਵਾਦ ਪੰਜਾਬ ਕਬੱਡੀਆਂ ਦਾ ਪੰਜਾਬ ਕੁਸ਼ਤੀਆਂ ਦਾ ਪੰਜਾਬ ਚਰਨੇਲਾ ਕਰਨੈਲਾ ਦਾ ਪੰਜਾਬ ਸੀ ਫੌਜਾਂ ਚ ਪਰਤੀ ਹੋਣ ਲਈ ਮਸ਼ਹੂਰ ਸੀ ਪੰਜਾਬ ਕਿਦਿਆਂ ਪੰਗੜਿਆਂ ਦਾ ਪੰਜਾਬ ਸੀ ਪਤਾ ਨਹੀਂ ਕਿੱਥੋਂ ਨਜ਼ਰ ਲੱਗੀ ਸਾਡੇ ਤੇ ਇੱਕ ਚਿੱਟੇ ਰੰਗ ਦਾ ਕਾਲਾ ਕਲੰਕ ਲੱਗ ਗਿਆ ਸਾਡੇ ਤੇ ਫਿਲਮਾਂ ਬਣਨ ਲੱਗ ਗਈਆਂ ਉੜਤਾ ਪੰਜਾਬ ਨੇ ਕੀ ਕੀ ਅਸੀਂ ਬਥੇਰਾ ਕਿਹਾ ਵੀ ਨਹੀਂ ਯਾਰ ਐਦਾਂ ਦੀ ਗੱਲ ਨਹੀਂ ਅਸੀਂ ਐਦਾਂ ਦੇ ਨਹੀਂ ਹੈਗੇ ਉਹ ਕਹਿੰਦੇ ਤੁਸੀਂ ਐਦਾਂ ਦੇ ਹੈਗੇ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਹੋਈ ਹੋਊਗੀ ਕਿ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਬਦਨਾਮ ਕਰੋ ਡਰੱਗ ਸਾਡੇ ਮੱਥੇ ਲਾ ਦਿੱਤੀ ਗਈ ਔਰ ਸਾਡੇ ਸਰਕਾਰਾਂ ਦੇ ਜਿਹੜੇ ਕਰਤਾ ਤਰਤਾ ਸੀ ਕਿਤੇ ਉਹਨਾਂ ਦੇ ਹੱਥ ਡਰੱਗ ਦਾ ਸਾਰਾ ਕਾਰੋਬਾਰ ਆ ਗਿਆ ਆਪਦੀਆਂ ਗੱਡੀਆਂ ਚ ਤਾਂ ਉਹ ਡਰੱਗ ਤਸਕਰਾਂ ਨੂੰ ਬਿਠਾ ਕੇ ਲੈ ਕੇ ਜਾਂਦੇ ਰਹੇ ਇਹ ਤਾਂ ਗੱਲ ਕਿਸੇ ਤੋਂ ਛਿਪੀ ਨਹੀਂ ਤੇ ਜੀ ਕੰਮ ਚੱਲ ਪਿਆ ਕੰਮ ਐਸ ਲੈਵਲ ਤੇ ਚੱਲ ਪਿਆ ਕਿ ਪਹਿਲਾਂ ਪਹਿਲਾਂ ਤਾਂ ਅ ਬਾਡਰ ਏਰੀਆਜ਼ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਸੰਗਰੂਰ ਜ਼ਿਲ੍ਹੇ ਤੱਕ ਜਿਹੜਾ ਕਿ ਹਰਿਆਣੇ ਨਾਲ ਲੱਗਦਾ ਜੀ ਮੇਰਾ ਆਪਣਾ ਜ਼ਿਲ੍ਹਾ ਉੱਥੇ ਤੱਕ ਵੀ ਪਹੁੰਚ ਗਿਆ ਜੀ ਫਿਰ ਇਹਦਾ ਮਤਲਬ ਤਾਂ ਬਹੁਤ ਵੱਡੀ ਸਾਜ਼ਿਸ਼ ਹੈ ਜੀ ਤੇ ਸਾਡੇ ਜਵਾਕ ਵੀ ਉਸ ਕੰਮ ਤੇ ਲੱਗੇ 2 ਗ੍ਰਾਮ 3 ਗ੍ਰਾਮ 2 ਗ੍ਰਾਮ 3 ਗ੍ਰਾਮ ਕੀ ਹੁੰਦਾ ਹੈ ਮੈਂ ਥੋੜਾ ਜਿਹਾ ਐਫਰਟ ਕੀਤੀ ਕਿ ਇਹ ਪਤਾ ਤਾਂ ਕਰੀਏ ਕਿ 2 ਗ੍ਰਾਮ 3 ਗ੍ਰਾਮ ਅਸਲ ਚ ਜਿਹੜੇ ਅਸਲੀ ਡਰੱਗ ਤਸਕਰ ਨੇ ਉਹ ਖੁਦ ਵੇਚਣ ਨਹੀਂ ਆਉਂਦੇ ਜੀ ਉਹਨਾਂ ਨੇ ਅੱਗੇ ਕੋਰੀਅਰ ਰੱਖੇ ਹੋਏ ਨੇ ਜੀ ਸਮਾਨ ਸਪਲਾਈ ਕਰਨ ਵਾਲੇ 2 3 ਗ੍ਰਾਮ 4-500 ਰੁਪਏ ਦੀ ਮਿਲ ਜਾਂਦੀ ਸੀ ਬੱਚਾ ਉਹ ਉਮਰ ਇਹ ਹੈ ਜੀ ਸੀ ਟੀਨੇਜ ਉਮਰ ਸੀ ਮਾਪਿਆਂ ਤੋਂ ਤੇਲ ਦੇ ਬਹਾਨੇ ਮੈਂ ਮੋਟਰਸਾਈਕਲ 'ਚ ਤੇਲ ਪਾਉਣਾ ਹੈ ਮੇਰੇ ਦੋਸਤ ਦਾ ਬਰਥਡੇ ਹੈ ਐਸ ਚੱਕਰ 'ਚ 4-500 ਰੁਪਏ ਲੈ ਲੈਂਦੇ ਸੀ ਪਰ ਮਾਪਿਆਂ ਨੂੰ ਜਦੋਂ ਤੱਕ ਪਤਾ ਲੱਗਦਾ ਸੀ 3-4 ਮਹੀਨਿਆਂ ਬਾਅਦ ਜਦੋਂ ਉਹਦੀਆਂ ਜੇਬਾਂ 'ਚੋਂ ਗਲਤ ਕਿਸਮ ਦੀਆਂ ਕੁੜੀਆਂ ਨਿਕਲਣ ਲੱਗ ਜਾਂਦੀਆਂ ਸੀ ਮਾਪਿਆਂ ਨੂੰ ਚਿੰਤਾ ਹੁੰਦੀ ਸੀ ਵਿਜਵਾਕ ਗਲਤ ਸੰਗਤ ਚ ਪੈ ਗਿਆ ਮਾਪਿਆਂ ਕੋਲੇ ਕੀ ਰਾਹ ਸੀਗਾ ਮਾਪਿਆਂ ਕੋਲੇ ਕੋਈ ਰਾਹ ਸੀ ਇਹਦੇ ਪੈਸੇ ਬੰਦ ਕਰ ਦੋ ਇਹਨੂੰ ਪੈਸੇ ਨਾ ਦਿਓ 2-3-400 ਰੁਪਏ ਜਿਹੜਾ ਲੈ ਕੇ ਜਾਂਦਾ ਸੀ ਉਹ ਬਟੇ ਦੇ ਨਾਮ ਬੰਦ ਕਰਤਾ ਬੜੀ ਸੀਰੀਅਸਲੀ ਬਹੁਤ ਹੀ ਲੌਜੀਕਲੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਸਰ 4-5 ਸੋਨਾ ਬੰਦ ਹੋ ਗਿਆ ਇਹਦਾ ਮਤਲਬ ਇਹ ਨਹੀਂ ਹੋਇਆ ਕਿ ਉਹਨੂੰ ਚਿੱਟਾ ਮਿਲਣਾ ਬੰਦ ਹੋ ਗਿਆ ਉਹ ਜਿਹੜੇ ਚਿੱਟੇ ਵਾਲੇ ਸੀ ਉਹ ਕਹਿੰਦੇ ਕੰਮ ਕਰ ਕਿਉਂਕਿ ਉਹਨੇ ਦੱਸਿਆ ਜਵਾਕ ਨੇ ਕਿ ਮੈਂ ਤਾਂ ਮੇਰੇ ਘਰ ਦੇ ਲੜਪੇ ਮੇਰੇ ਨਾਲ ਮੇਰੇ ਕੋਲ ਪੈਸੇ ਨਹੀਂ ਹੈਗੇ ਉਹ ਕਹਿੰਦੇ ਤੂੰ 2-3 ਗ੍ਰਾਮ ਦੀ ਵਜਾਏ ਤੂੰ 5 ਗ੍ਰਾਮ ਲੈ ਲੈ ਤੂੰ ਐਂ ਕਰ 2 ਗ੍ਰਾਮ ਤੇਰਾ 3 ਗ੍ਰਾਮ ਤੂੰ ਕਿਸੇ ਹੋਰ ਨੂੰ ਵੇਚ ਦੇ ਕਿਸੇ ਹੋਰ ਨੂੰ ਲਾ ਕਿਸੇ ਹੋਰ ਨੂੰ ਨਸ਼ਾ ਲਾ ਜਿਵੇਂ ਇੱਕ ਐਮਬੀ ਕੰਪਨੀ ਨਹੀਂ ਸੀ ਮੈਂ ਐਮਬੀ ਕੰਪਨੀ ਨਸ਼ੇ ਨਾਲ ਨਹੀਂ ਜੋੜ ਰਿਆ ਵੀ ਤੁਸੀਂ 2-3 ਸਾਨੂੰ ਗਾਹਕ ਦਿਓ ਉਹ ਐ ਕਰਕੇ ਨਾ ਜੀ ਇਹ ਚੇਨ ਰਿਐਕਸ਼ਨ ਹੋ ਗਿਆ ਜੀ ਚੇਨ ਰਿਐਕਸ਼ਨ ਹੋ ਗਿਆ ਕਿ ਮੈਂ ਆਵਦੇ 2 ਗ੍ਰਾਮ ਵਾਸਤੇ ਕਿਸੇ ਨੂੰ 3 ਗ੍ਰਾਮ ਵੇਚ ਰਿਹਾ ਫਿਰ ਉਹਨੂੰ ਕਿਹਾ ਗਿਆ ਜਦੋਂ ਉਹਦੇ ਕੋਲੇ ਪੈਸੇ ਮੁੱਕ ਗਏ ਵੀ ਤੂੰ ਅੱਗੇ ਕਰ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਐਸ ਲੈਵਲ ਤੇ ਚੇਨ ਚਲੀ ਗਈ ਕਿ ਸੰਤਪਤ ਨਹੀਂ ਲੱਗਿਆ ਕਿ ਸਾਡੇ ਤਾਂ ਬੱਚੇ ਹੀ ਐਂ ਟੀਕਾ ਰਹਿ ਜਾਂਦਾ ਸੀਗਾ ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸੀਗੇ ਅਸੀਂ ਇੱਕ ਮੀਟਿੰਗ ਕੀਤੀ ਕਿ ਬੱਚੇ ਮਰ ਰਹੇ ਨੇ ਜੀ ਟੀਕਾ ਅੱਧਾ ਟੀਕਾ ਲੱਗਿਆ ਹੁੰਦਾ ਹੈ ਅੱਦਾ ਉਹਦੇ ਵਿੱਚ ਹੀ ਹੁੰਦਾ ਹੈ ਤਾਂ ਕੈਪਟਨ ਸਾਹਿਬ ਕਹਿੰਦੇ ਇਹ ਕਿਹੜੀ ਡਰੱਗ ਹੈ ਮੈਂ ਕਹਾਂ ਸਰ ਇਹ ਮੈਂ ਦੱਸੂੰਗਾ ਸਰ ਅੱਦਾ ਟੀਕਾ ਤਾਂ ਖਾਲੀ ਪਿਆ ਵਿੱਚ ਤੁਸੀਂ ਪਤਾ ਕਰ ਲਓ ਸਰ ਡਰੱਗ ਪਤਾ ਕਿਹੜੀ ਹਾਥੀਆਂ ਨੂੰ ਟੀਕਾ ਲਾਉਣ ਵਾਲੀ ਡਰੱਗ ਹਾਥੀਆਂ ਨੂੰ ਬੇਹੋਸ਼ ਕਰਨ ਵਾਲੀ ਡਰੱਗ ਸਰਕਾਰ ਨਹੀਂ ਪਤਾ ਕਰ ਸਕਦੀ ਸੀ ਇਹ ਮੈਂ ਕੈਪਟਨ ਸਾਹਿਬ ਉਹ ਡਰੱਗ ਹੈ ਜਿਹੜੀ ਹਾਥੀਆਂ ਨੂੰ ਬੇਹੋਸ਼ ਕਰਦੀ ਹੈ ਤੇ ਸਾਡੇ ਬੱਚੇ ਅੱਧਾ ਕੁ ਲਾਉਂਦੇ ਐ ਅੱਧਾ ਕੁ ਬਸ ਇੱਥੇ ਹੀ ਰਹਿ ਜਾਂਦਾ ਤੇ ਬਸ ਡੈੱਡ ਬੋਡੀ ਮਿਲਦੀ ਹੈ ਬਸ ਲੱਖਾਂ ਘਰਾਂ ਚ 70 ਬਿਛਾਤੇ ਜਨਾਬ ਆਉਂਦਾ ਕਿੱਥੋਂ ਸੀ ਲਿਆਉਂਦਾ ਕੌਣ ਸੀ ਸਰਕਾਰਾਂ ਜਿਨ੍ਹਾਂ ਦੇ ਨਾਂ ਹੀ ਚਿੱਟੇ ਤੇ ਪੈ ਗਏ ਜਿਨ੍ਹਾਂ ਦੇ ਨਾ ਹੀ ਚਿੱਟੇ ਤੇ ਪੈ ਗਏ 7 ਸਾਲ ਦੇ 5 ਸਾਲ ਦੇ ਜਵਾਗ ਤੋਂ ਪੁੱਛ ਲੋ ਚਿੱਟੇ ਦਾ ਮਤਲਬ ਨਾਬਾ ਨਾਬੇ ਦਾ ਮਤਲਬ ਇਹ ਨਹੀਂ ਹੈ ਕਿ ਜਿਹੜਾ ਨਾਬੇ ਬੈਠਾ ਹੈ ਮੈਂ ਉਹਦੀ ਗੱਲ ਕਰ ਕਿਉਂ ਹੋ ਗਿਆ ਜੀ ਇਹ ਇਹ ਸੱਤੇ ਪਿੰਦੀ ਇਹ ਭੋਲੇ ਇਹ ਕਿੱਥੋਂ ਆ ਗਏ ਕੋਰੀਅਰ ਸੀਗੇ ਉਹਨਾਂ ਨੂੰ ਪੁੱਸ ਪੈ ਗਿਆ ਵੇਚਣ ਦਾ ਉਹ ਜੋ ਪੈਸੇ ਆ ਗਏ ਜਨਾਬ ਅਸੀਂ ਤਾਂ ਹੁਣ ਫੜ ਕੇ ਦੇਖਿਆ ਤੁਸੀਂ ਹੈਰਾਨ ਹੋ ਜਾਓਗੇ ਕਿ ਕਿੱਥੋਂ ਕਿੱਥੋਂ ਪ੍ਰਾਪਰਟੀਆਂ ਨਿਕਲ ਰਹੀਆਂ ਨੇ ਤੇ ਕਿੱਥੇ ਕਿੱਥੇ ਜਾ ਕੇ ਕੇਸ ਨਿਬੜਨਗੇ ਕਾਰਨ ਇਹ ਇਦੋਂ ਪਹਿਲਾਂ ਸਰਕਾਰਾਂ ਇਹਨਾਂ ਦੋਨਾਂ ਦੀ ਅਸੀਂ ਇਹ ਦੋਨੇ ਰਲੇ ਹੋਏ ਸੀ ਤੇ ਪਤਾ ਹੀ ਨਾ ਲੱਗਰ ਦਿੱਤਾ ਵੀ ਕਿੱਥੋਂ ਕੀ ਆਈ ਜਾਂਦਾ ਸੋ ਅਸੀਂ ਤਾਂ ਚਿੱਟੇ ਦੁੱਧ ਵਾਲੇ ਸੀਗੇ ਜੀ ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਕਿਉਂ ਪੁਛਾਤੇ ਨਾਵੇਂ ਸਾਡੀਆਂ ਲੱਖਾਂ ਮਾਵਾਂ ਪੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ ਵਿਦਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਐ ਸਰ ਨਸਲ ਕੁਸ਼ੀਆਂ ਕੀਤੀਆਂ ਚੈਨੋਸਾਈਡ ਕੀਤੇ ਇਹਨਾਂ ਨੇ ਇਹਨਾਂ ਤੇ ਪਰਚਾ ਪਾ ਦिए ਤਾਂ ਕੀ ਬੋਲਦੇ ਨੇ ਕਿ 540 ਕਰੋੜ ਸਾਨੂੰ ਵਾਪਸ ਦੇਣਗੇ ਲੈ ਅੱਜ ਕਿਉਂ ਨਹੀਂ ਆਏ ਆਏ ਤਾਂ ਹੈ ਨਹੀਂ ਅੱਜ ਜੋ ਜੋ ਚਿੱਟੇ ਤੇ ਗੱਲ ਚੱਲ ਰਹੀ ਐ ਆ ਕੇ ਬੋਲਦੇ ਤੇ ਆ ਕੇ ਬੋਲਦੇ ਤੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਅੱਜ ਤੋਂ ਜਨਾਬੇ ਅਲੀ ਅੱਜ ਤੋਂ ਉਹ ਪਰਿਵਾਰ ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ 13 April 1919 ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ ਉਹ ਪਰਿਵਾਰ ਮਜੀਠੀਆ ਪਰਿਵਾਰ ਉਹਨਾਂ ਨੇ ਖਾਣਾ ਖਵਾਇਆ ਸੀ ਉਹਦੇ ਰਾਤ ਨੂੰ ਉਸ ਦਿਨ ਰਾਤ ਨੂੰ ਇੱਕ ਦਿਨ ਪਹਿਲਾਂ ਖਵਾ ਦਿੰਦੇ ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ ਨੂੰ ਆਹ ਕਰਤੂਤ ਕਰ ਦੇਣੀ ਹੈ ਹਜ਼ਾਰ ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ ਉਸ ਦਿਨ ਤਾਂ ਪਤਾ ਲੱਗ ਗਿਆ ਸੀ ਨਾ ਕਿ ਆ ਕੀ ਕਾਰਾ ਕਰਿਆ ਨਾ ਜੀ ਉਹਨੂੰ ਖਾਣਾ ਖਵਾਇਆ ਉਸ ਤੋਂ ਬਾਅਦ ਸਪੀਕਰ ਸਾਹਿਬ 2-3 ਮਹੀਨਿਆਂ ਬਾਅਦ ਦਰبار صاحب ਚੋਂ ਸਰੂਪਾ ਦਵਾਇਆ ਅ ਜਨਰਲ ਡਾਇਰੈਕਟਰ ਔਰ ਸਰੂਪਾ ਦਵਾ ਕੇ ਮਤਲਬ ਮਾਫੀ ਮੰਗਵਾਤੀ ਕਿ ਇਹਦਾ ਕਸੂਰ ਨਹੀਂ ਕੋਈ ਔਰ ਸਰੂਪਾ ਦੇਣ ਵਾਲੇ ਜੱਜਦਾਰ ਕੌਣ ਸੀ ਜੱਜਦਾਰ ਅਰੂੜ ਸਿੰਘ ਔਰ ਜੱਜਦਾਰ ਅਰੂੜ ਸਿੰਘ ਕੌਣ ਸੀ ਮਾਨਯੋਗ ਸ਼੍ਰੀ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ ਹਾਲਾਂਕਿ ਸਿਮ ਜੀ ਸਿੰਘ ਮਾਨ ਨੇ ਇਸ ਗੱਲ ਤੇ ਮਾਫੀ ਮੰਗ ਚੁੱਕੇ ਨੇ ਇਹ ਤਾਂ ਉਦੋਂ ਤੋਂ ਮਾਫੀਆਂ ਮੰਗਾਉਣ ਵਾਲੇ ਗੋਲੀਆਂ ਚਲਾਉਣ ਵਾਲੇ ਬਾਅਦ ਹੁਣ ਗੋਲੀਆਂ ਖਵਾਉਣ ਵਾਲੇ ਇਹ ਤਾਂ ਪਹਿਲੇ ਦਿਨੋਂ ਹੀ ਗਦਾਰੀਆਂ ਚ ਚੱਲਿਆ ਜਾ ਰਿਹਾ ਕੰਮ ਜਦੋਂ ਮਰਜ਼ੀ ਦੇਖ ਲੋ ਦੁੱਖ ਦੀ ਗੱਲ ਇਹ ਹੈ ਜਦੋਂ ਅੰਦਰ ਹੋਏ ਕਾਂਗਰਸ ਦੇ 4-5 ਇਹ ਜੇ ਲੀਡਰ ਉਹਦੇ ਹੱਕ ਚ ਆ ਗਏ ਕਹਿੰਦੇ ਬੜੀ ਮਾੜੀ ਗੱਲ ਹੈ ਇਹ ਲੋਕਤੰਤ੍ਰਿਕ ਤਰੀਕਾ ਲਓ ਜੀ ਕਿਸੇ ਬੰਦੇ ਨੂੰ ਫੜਨ ਵਾਸਤੇ ਲੋਕਤੰਤ੍ਰਿਕ ਤਰੀਕਾ ਚਾਹੀਦਾ ਕਿਸੇ ਤਸਕਰ ਨੂੰ ਫੜਨ ਵਾਸਤੇ ਕੋਈ ਲੋਕਤੰਤ੍ਰਿਕ ਤਰੀਕਾ ਬਣਿਆ ਕਿ ਅਸੀਂ ਪਹਿਲਾਂ ਦੱਸੀਏ ਕਿ ਕੱਲ ਨੂੰ ਤੈਨੂੰ ਫੜਨਾ ਆਵਾਂਗੇ ਉਹ ਤਾਂ ਐਂ ਹੀ ਫੜ ਜਾਂਦੇ ਨੇ ਜੀ ਸਵੇਰੇ 4 ਵਜੇ ਜਾਂਦੇ ਆ ਜਾਂ 5 ਵਜੇ ਅਸੀਂ 60 ਰੁਪਏ ਦੀ ਕੁੰਡੀ ਲਾ ਲਈਏ ਮੀਟਰ ਦੀ ਸਾਡੇ ਘਰੇ ਤਾਂ 4:30 ਵਜੇ ਆ ਜਾਂਦੀ ਪੁਲਿਸ ਇੰਨਾ ਇਹ ਕਹਿੰਦੇ ਸਾਨੂੰ ਦੱਸ ਕੇ ਕਿਉਂ ਨਹੀਂ ਆਏ ਸਾਨੂੰ ਪੁੱਛ ਕੇ ਕਿਉਂ ਨਹੀਂ ਇਹ ਦੱਸਣਾ ਪੁੱਛਣਾ ਹੁੰਦਾ ਜੀ ਬਚ ਕੋਟਾਂ ਫੈਸਲਾ ਕਰ ਦੇਣ ਕਿ ਮੈਂ ਥੋੜੀ ਮੈਂ ਕਾਨੂੰਨ ਥੋੜੀ ਹਾਂ ਕਾਨੂੰਨ ਤੱਕ ਮਾਨਯੋਗ ਕੋਟ ਹੈ ਮੈਂ ਮੈਂ ਕਾਨੂੰਨ ਥੋੜੀ ਹੁਣ ਤਾਂ ਜੋ ਸਜ਼ਾ ਮਿਲੂਗੀ ਮਿਲੂਗੀ ਫਿਰ ਅੱਗੇ ਹੁਣ ਜੇਲ੍ਹ ਚ ਸਰਾਨਾ ਮੰਗਦੇ ਆ ਜੀ ਸਪੀਕਰ ਸਾਹਿਬ ਪੁਲਿਸ ਮੈਨੂੰ ਮੁਤਾਬਕ ਸਰਾਨਾ ਨਹੀਂ ਬਣਦਾ ਕੰਤ ਸੰਦਸਰਾਣਾ ਦਿਓ ਅਸਤਾ ਪਤਾ ਨਹੀਂ ਕਿਹੜੇ yellow ਵਾਲੇ ਆ ਅਸਤਾ ਪਤਾ ਨਹੀਂ ਕਿਹੜੇ orange ਵਾਲੇ ਆ ਕੋਈ ਸਰਾਣਾ ਸੁਣ ਨਹੀਂ ਮਿਲਣਾ ਉਥੇ ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ ਤੁਸੀਂ ਉਹਨਾਂ ਮਾਮਾ ਨੂੰ ਮਿਲ ਕੇ ਦੇਖੋ ਜਿਹੜੀਆਂ ਅੱਜ ਤੱਕ ਰੋਈ ਜਾਂਦੀਆਂ ਨੇ ਤੁਸੀਂ ਉਹਨਾਂ ਆਰਥੀਆਂ ਦੇ ਪਿੱਛੇ ਕਦੇ ਗਏ ਹੋ ਕਦੇ ਤੁਸੀਂ ਉਹਨੂੰ ਮੋਢਾ ਦਿੱਤਾ ਉਹਨਾਂ ਆਰਥੀਆਂ ਨੂੰ ਦੇਈ ਤੇ 24 24 ਸਾਲ ਦੇ ਬੱਚੇ ਮਾਰ ਕੇ ਸਾਡੇ ਨਕਸਲ ਕੁਸ਼ੀਆਂ ਕਰਕੇ ਸਹਰਾਣੇ ਮੰਗਦੇ ਹੋ ਤੁਸੀਂ ਜਿਹੜਾ ਚ ਕੋਈ ਸਹਰਾਣੇ ਨਹੀਂ ਮਿਲੂਗਾ ਜਿੰਨੀ ਸਜ਼ਾ ਹੋਊਗੀ ਉਹ ਮਿਲੂਗੀ ਕਾਨੂੰਨ ਮੁਤਾਬਕ ਮਿਲੂਗੀ ਕੋਈ ਬਦਲਾਖੋਰੀ ਨਹੀਂ ਕੋਈ ਮੇਰੀ ਬਦਲਾਖੋਰੀ ਨਹੀਂ ਹਾਂ ਥੋੜਾ ਜਿਹਾ ਸਾਨੂੰ ਟਾਈਮ ਲੱਗ ਗਿਆ ਕਿਉਂਕਿ ਪਹਿਲਾਂ ਅਸੀਂ ਇਹ ਦੇਖਣ ਲੱਗੇ ਵੀ ਸਪਲਾਈ ਤਾਂ ਤੋੜ ਦਾਂਗੇ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਸਪਲਾਈ ਲਾਈਨ ਤੋੜਨ ਤੋਂ ਬਾਅਦ ਬਿਦਰੋਲ ਸਿੰਪਟਮਸ ਆਉਣਗੇ ਉਹ ਬੱਚੇ ਜਿਹੜੇ ਤੜਫਣਗੇ ਜਿਹੜੇ ਬਿਮਾਰ ਨੇ ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਅ ਪੇਸ਼ੈਂਟ ਕਹੂੰਗਾ ਵੀ ਉਹ ਤੜਫਣਗੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂ ਮੈਂ ਓਟ ਕਲੀਨਿਕ ਬਣਾਏ ਰੀਹੈਬ ਸੈਂਟਰ ਅਪਡੇਟ ਕੀਤੇ ਸਰ ਉਹਨਾਂ ਨੂੰ ਲੈ ਕੇ ਗਏ ਉੱਥੇ ਫੇਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਪੁਲਿਸ ਜਿਹੜੀ ਹੈ ਪੁਰਜ਼ੇ ਛੋਟੇ ਢਿਕਾਰੀ ਉਹ ਮਿਲੇ ਹੋਏ ਨੇ ਮਤਲਬ ਛਾਪਾ ਮਾਰਨੇ ਮੁਰਸ਼ਿਦ ਅਸਦੇ ਨਸੀ ਪਹਿਲੇ ਹੀ ਵੀ ਤੇਰੇ ਪੈਣ ਛਾਪਾ ਮਾਰਨਾ ਆ ਰਹੇ ਆ ਉਹ ਭੱਜ ਜਾਂਦੇ ਸੀਗੇ ਇਹਦਾ ਮਰ ਪੁਲਿਸ ਚ ਮਿਲੀ ਹੋਈ ਸੀ ਪੁਲਿਸ ਦੀਆਂ ਬਹੁਤ ਵੱਡੇ ਪੱਦਰ ਤੇ ਸਾਰਾ ਸੀ ਰੀਸ਼ਫਲਿੰਗ ਕੀਤੀ ਬਦਲੀਆਂ ਕੀਤੀਆਂ ਉਸ ਤੋਂ ਬਾਅਦ ਅਸੀਂ ਫਿਰ ਸਪਲਾਈ ਲਾਈਨ ਤੋੜੀ ਅੱਜ ਅਸੀਂ ਇਸ ਲੈਵਲ ਤੇ ਆਣ ਯੁੱਧ ਨਸ਼ਿਆਂ ਵਿਰੁੱਧ ਕਿ ਹਜ਼ਾਰਾਂ ਪੰਚਾਇਤਾਂ ਨੇ ਮਤੇ પાਕੇ ਦਿੱਤੇ ਕਿ ਅਸੀਂ ਅੱਜ ਸਾਡੇ ਪਿੰਡ ਨਾ ਨਸ਼ਾ ਵੇਚਣ ਦੇਵਾਂਗੇ ਨਾ ਕਿਸੇ ਨੂੰ ਵੇਚਣ ਦੇਵਾਂਗੇ ਜੇ ਕੋਈ ਸਾਡੇ ਪਿੰਡ ਦਾ ਵੇਚਦਾ ਅਸੀਂ ਉਹਦੀ ਜਮਾਨਤ ਨਹੀਂ ਦੇਵਾਂਗੇ ਇਸ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ ਹੈ ਜੀ ਨਾ ਇਹਦਾ ਕੌਣ ਵਿਰੋਧ ਕਰ ਲੂਗਾ ਜੀ ਮੈਨੂੰ ਦੱਸੋ ਅਸੀਂ ਤਾਂ ਫੇਰ ਕਬਾਟੀਆਂ ਹਾਕਿਆਂ ਅਸੀਂ ਫੇਰ ਫੁੱਟਬਾਲਾਂ ਵੱਲ ਚੱਲੀਏ ਆਹ ਕਿਹੜੇ ਚੱਕਰਾਂ 'ਚ ਪੈ ਗਏ ਜੀ ਤੂੰ ਸਾਡੇ ਤੇ ਮੜਿਆ ਗਿਆ ਸੀਗਾ ਇਹ ਪਰ ਅਸੀਂ ਇਹ ਕਲੰਕ ਲਾ ਦਾਂਗੇ ਪੰਜਾਬ ਬਹੁਤ ਵਾਰੀ ਉੱਠਿਆ ਹੈ ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਸੁਰਜੀਤ ਪਾਤਰ ਦਾ ਸ਼ੇਰ ਅਸਰ ਕੀ ਹੋਇਆ ਜੇ ਪੱਤ ਝੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਸਰ ਥੋੜੀ ਜੀ ਫੁੱਲਾਂ ਜੋਗੀ ਜ਼ਮੀਨ ਬਾਜੇ ਕਲਮੇ ਅਸੀਂ ਲੱਭ ਲਾਂਗੇ ਐਸੇ ਧਰਤੀ ਤੇ ਫੁੱਲ ਵੀ ਉਗਣਗੇ ਐਸੇ ਧਰਤੀ ਤੇ ਪੰਗੜੇ ਵੀ ਪੈਣਗੇ ਐਸੇ ਧਰਤੀ ਤੇ ਮੈਡਲ ਵੀ ਜਿੱਤੇ ਜਾਣਗੇ ਐਸੇ ਧਰਤੀ ਤੇ ਅਸੀਂ ਖੁਸ਼ੀਆਂ ਵੀ ਮਨਾਵਾਂਗੇ ਹੁਣ ਪੰਚਾਇਤ ਹੀ ਜੋ ਨਸ਼ਾ ਹਰਿਆਣੇ ਚੋਂ ਹੀ ਨਿਕਦਾ ਨਸ਼ਾ ਬੰਬੇ ਵਿਕਦਾ ਹੈ ਰੀਸੈਂਟਲੀ ਸਰ ਬਾੜਮੀਰ ਤੋਂ 60 ਕਿਲੋ 60 ਕਿਲੋ ਹੈਰਨ ਫੜ ਕੇ ਲਈਏ ਪੰਜਾਬ ਪੁਲਿਸ ਬਾੜਮੀਰ ਤੋਂ ਕਿਉਂਕਿ ਉੱਥੇ ਤਾਰ ਜਿਹੜੀ ਹੈ ਉਹ ਰੇਤੇ ਤੇ ਰੇਤੇ ਦੇ ਥੱਲੋਂ ਦੀ ਉਹ ਕੱਢ ਲੈਂਦੇ ਐ ਮਤਲਬ ਲੰਘਣ ਵਾਸਤੇ ਜਗ 60 ਕਿਲੋ ਉਥੋਂ ਫੜ ਕੇ ਲਿਆ ਜੀ 3000 ਕਿਲੋ ਅਸੀਂ ਮੁੰਦਰਾ 에어ਪੋਰਟ ਤੋਂ ਫੜ ਕੇ ਲਿਆਉਨੇ ਆ ਜੀ ਗਾਲਾਂ ਸਾਨੂੰ ਪਈ ਜਾਂਦੀਆਂ ਜੀ ਵੀ ਅਸੀਂ ਆਂ ਜਿੰਮੇਵਾਰੇ ਦੇ ਇਹਦਾ ਮਤਲਬ ਇਹ ਹੈ ਸਰ ਸਾਡੇ ਤੇ ਥੱਪਿਆ ਜਾ ਰਿਹਾ ਪਰ ਅਸੀਂ ਹੁਣੇ ਕਰਨਾ ਨਹੀਂ ਅਸੀਂ ਆਪਣੇ ਬਾਰਡਰ ਵੀ ਸੀਲ ਕਰਾਂਗੇ ਅਸੀਂ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਲਾਵਾਂਗੇ ਅਸੀਂ ਆਪਣੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਪੜ੍ਹਾਈ ਵੱਲ ਲਾਵਾਂਗੇ ਅਸੀਂ ਆਪਣੇ ਜਵਾਕਾਂ ਨੂੰ ਜੌਬ ਸਿੱਖਣੇ ਜੋਬ ਪ੍ਰੋਵਾਈਡਰਸ ਬਣਾਵਾਂਗੇ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਵਾਂਗੇ ਤਾਂ ਤੁਸੀਂ ਦੇਖਿਓ ਆਹੀ ਪੰਜਾਬ ਆਪਾਂ ਇਸੇ ਮੁਕੱਦਸ ਹਾ우스 ਦੇ ਵਿੱਚ ਵਧਾਈਆਂ ਵੀ ਦੇਵਾਂਗੇ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਬਹੁਤ ਧਰਵਾਦੀ ਸਦਨ